ਜਲੰਧਰ ਤੋਂ ਵਿਧਾਇਕ ਰਮਨ ਅਰੋੜਾ ਨੂੰ ਲੈ ਕੇ ਚਾਰਜ ਸ਼ੀਟ ਦਾਇਰ ਕਰ ਦਿੱਤੀ ਗਈ ਹੈ। ਅਦਾਲਤ ਦੇ ਵਿੱਚ ਚਾਰਜ ਸ਼ੀਟ ਦਾਇਰ ਹੋ ਗਈ ਹੈ। ਜਲੰਧਰ ਦੇ ਵਿਧਾਇਕ ਰਮਨ ਅਰੋੜਾ ਦੇ ਉੱਤੇ ਵੱਡਾ ਐਕਸ਼ਨ ਕੀਤਾ ਗਿਆ ਸੀ ਵਿਜੀਲੈਂਸ ਦੇ ਵੱਲੋਂ ਔਰ ਲਗਾਤਾਰ ਹਿਰਾਸਤ ਵਿੱਚ ਸੀ ਰਮਨ ਅਰੋੜਾ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਉਸ ਤੋਂ ਬਾਅਦ ਅੱਜ ਆਖਿਰਕਾਰ ਚਾਰਜ ਸ਼ੀਟ ਦਾਇਰ ਕਰ ਦਿੱਤੀ ਗਈ ਹੈ। ਜਿਹੜੇ ਇਲਜ਼ਾਮ ਨੇ ਉਹ ਹੁਣ ਸਾਹਮਣੇ ਆ ਚੁੱਕੇ ਨੇ। ਰਮਨ ਅਰੋੜਾ ਅਤੇ ਉਹਨਾਂ ਦੇ ਕਰੀਬੀਆਂ ਦੇ ਉੱਤੇ ਜਿਹੜੀ ਇਲਜ਼ਾਮ ਤਰਾਸ਼ੀ ਹੋਈ ਹੈ, ਉਸ ਦਾ ਪੂਰਾ ਵੇਰਵਾ ਉਸ ਚਾਰਜ ਸ਼ੀਟ ਦੇ ਵਿੱਚ ਦਾਇਰ ਕਰ ਦਿੱਤਾ ਗਿਆ ਹੈ। ਵੱਡੇ ਇਲਜ਼ਾਮ ਲੱਗੇ ਸੀ ਕਿ ਰਮਨ ਅਰੋੜਾ ਪੈਸੇ ਦੀ ਵਸੂਲੀ ਕਰਦੇ ਨੇ ਔਰ ਉਹਨਾਂ ਇਲਜ਼ਾਮਾਂ ਨੂੰ ਲੈ ਕੇ ਹੀ ਹੁਣ ਬਹੁਤ ਸਾਰੇ ਤੱਥ ਨਿਕਲ ਕੇ ਸਾਹਮਣੇ ਆ ਰਹੇ ਨੇ ਔਰ ਆਉਂਦੇ ਸਮੇਂ 'ਚ ਆ ਵੀ ਸਕਦੇ ਨੇ, ਕਿਉਂਕਿ ਲਗਾਤਾਰ ਜਲੰਧਰ ਦੇ ਅੰਦਰ ਬਹੁਤ ਸਾਰੀਆਂ ਬਿਲਡਿੰਗਸ ਨੂੰ ਲੈ ਕੇ ਚਰਚਾਵਾਂ ਸੀਗੀਆਂ ਕਿ ਬਹੁਤ ਸਾਰੀਆਂ ਨਾਜਾਇਜ਼ ਬਿਲਡਿੰਗਸ ਦੇ ਜਿਹੜੇ ਟੈਂਡਰ ਸੀਗੇ ਉਹ ਪਾਸ ਕੀਤੇ ਗਏ, ਜਿਹੜੀ ਇਜਾਜ਼ਤ ਹੈ ਉਹਨਾਂ ਨੂੰ ਉਹ ਦਿੱਤੀ ਗਈ ਔਰ ਉਸੇ ਚੀਜ਼ ਨੂੰ ਲੈ ਕੇ ਰਮਨ ਅਰੋੜਾ ਦੇ ਉੱਤੇ ਗੰਭੀਰ ਇਲਜ਼ਾਮ ਲੱਗਦੇ ਨਜ਼ਰ ਆਏ ਨੇ। ਸਭ ਤੋਂ ਪਹਿਲਾਂ ਇਹਦੀ ਸ਼ੁਰੂਆਤ ਜਲੰਧਰ ਦੇ ਮਿਊਨਿਸਪਲ ਕਾਰਪੋਰੇਸ਼ਨ ਤੋਂ ਹੁੰਦੀ ਆ ਔਰ ਉਸ ਤੋਂ ਬਾਅਦ ਹੌਲੀ-ਹੌਲੀ ਸ਼ਿਕੰਜਾ ਰਮਨ ਅਰੋੜਾ ਦੇ ਆਸੇ-ਪਾਸੇ ਘੁੰਮ ਜਾਂਦਾ ਆ। ਹੁਣ ਆਖਿਰਕਾਰ ਚਾਰਜ ਸ਼ੀਟ ਦਾਇਰ ਕਰ ਦਿੱਤੀ ਗਈ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਦੇ ਖਿਲਾਫ ਇਹ ਚਾਰਜ ਸ਼ੀਟ ਜਿਹੜੀ ਹੈ ਉਹ ਦਾਇਰ ਕੀਤੀ ਗਈ ਹੈ ਅਦਾਲਤ ਦੇ ਵਿੱਚ। ਇਸ ਚਾਰਜ ਸ਼ੀਟ ਦੇ ਵਿੱਚ ਵਿਧਾਇਕ raman arora, Assistant Town Planner ਯਾਨੀ ਕਿ ATP Sukhdev Vashisht, raman arora ਦੇ ਕੁੜਮ ਰਾਜੂ ਮਦਾਨ ਅਤੇ ਆੜਤੀ ਮੁਕੇਸ਼ ਮਖੀਜਾ ਦਾ ਨਾਮ ਸਾਹਮਣੇ ਆਇਆ। ਉਹਨਾਂ ਨੂੰ ਮੁਲਜ਼ਮ ਬਣਾਇਆ ਗਿਆ। ਇਲਜ਼ਾਮ ਨੇ ਕਿ ਵਿਜੀਲੈਂਸ ਅਤੇ CIA staff ਦਾ ਡਰ ਦਿਖਾ ਕੇ ਜ਼ਬਰੀ ਵਸੂਲੀ ਕੀਤੀ ਜਾਂਦੀ ਸੀ। ਇਸ ਵਿੱਚ ਇੱਕ RTI activist ਦਾ ਨਾਮ ਵੀ ਸਾਹਮਣੇ ਆ ਰਿਹਾ, ਜਿਸ ਬਾਰੇ ਜਾਂਚ ਚੱਲ ਰਹੀ ਹੈ ਔਰ ATP Sukhdev Vashisht ਉੱਤੇ ਰਮਨ ਅਰੋੜਾ ਦੇ ਕਹਿਣ ਉੱਤੇ ਨਕਲੀ ਨੋਟਿਸ ਛਾਪਣ ਦੇ ਇਲਜ਼ਾਮ ਸਨ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਲਜ਼ਾਮ ਲੱਗੇ ਸੀ ਕਿ ਰਮਨ ਅਰੋੜਾ ਜਾਂ ਜਿਹੜੇ ਰਮਨ ਅਰੋੜਾ ਦੇ ਨਾਲ ਮਿਲੇ ਹੋਏ ਸੀ, ਉਹਨਾਂ ਨੇ ਰਲ ਕੇ ਇਹ ਪ੍ਰੋਗਰਾਮ ਬਣਾਇਆ ਹੋਇਆ ਸੀ ਕਿ ਨਕਲੀ ਨੋਟਿਸਸ ਛਾਪੇ ਜਾਂਦੇ ਸੀਗੇ ਔਰ ਉਹ ਨਵੀਆਂ ਬਣ ਰਹੀਆਂ ਬਿਲਡਿੰਗਸ ਜਾਂ ਅੰਡਰ ਕੰਸਟਰਕਸ਼ਨ ਜੋ ਇਮਾਰਤਾਂ ਹੁੰਦੀਆਂ ਨੇ ਉਹਨਾਂ ਦੇ ਉੱਤੇ ਛਾਪ ਦਿੱਤੇ ਜਾਂਦੇ ਸੀ ਔਰ ਉਸ ਤੋਂ ਬਾਅਦ ਮੋਟੀ ਰਕਮ ਜਿਹੜੀ ਆ ਉਹ ਵਸੂਲੀ ਜਾਂਦੀ ਸੀ। ਇਹ ਇਲਜ਼ਾਮ ਲੱਗੇ ਸੀਗੇ ਔਰ ਹੁਣ ਉਸੇ ਚੀਜ਼ ਦੇ ਬਿਨਾਹ ਦੇ ਉੱਤੇ ਇਹ ਕਿਹਾ ਜਾ ਰਿਹਾ ਹੈ ਕਿ ATP Sukhdev Vashisht ਉੱਤੇ ਰਮਨ ਅਰੋੜਾ ਦੇ ਕਹਿਣ ਉੱਤੇ ਨਕਲੀ ਨੋਟਿਸ ਛਾਪਣ ਦੇ ਇਲਜ਼ਾਮ ਲੱਗੇ ਨੇ। ਰਾਜੂ ਮਦਾਨ ਨੇ ਨਾਲ ਰਲ ਕੇ ਸਾਰੀ ਗੇਮ ਚਲਾਈ ਸੀ, ਇਹ ਇਲਜ਼ਾਮ ਲੱਗੇ ਨੇ। ਰਾਜੂ ਮਦਾਨ ਰਮਨ ਅਰੋੜਾ ਦੇ ਕੁੜਮ ਨੇ ਔਰ ਰਾਜਨ ਅਰੋੜਾ ਜੋ ਰਮਨ ਅਰੋੜਾ ਦੇ ਬੇਟੇ ਨੇ, ਉਹਨਾਂ ਨੂੰ 26 ਸਤੰਬਰ ਤੱਕ ਦੀ ਜਿਹੜੀ ਜ਼ਮਾਨਤ ਹੈ ਉਹ ਮਿਲ ਗਈ ਹੈ ਹਾਈ ਕੋਰਟ ਦੇ ਵੱਲੋਂ। ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ। ਇੱਕ RTI activist ਦਾ ਨਾਮ ਵੀ ਲਗਾਤਾਰ ਵਿੱਚ ਆ ਰਿਹਾ ਹੈ ਔਰ ਜਾਣਕਾਰੀ ਇਹ ਵੀ ਹੈ ਕਿ ਜਲਦ ਉਸ ਬਾਰੇ ਵੀ ਖੁਲਾਸਾ ਹੋਵੇਗਾ ਔਰ ਉਸ RTI activist ਦੇ ਖਿਲਾਫ ਵੀ ਕਾਰਵਾਈ ਹੋ ਸਕਦੀ ਹੈ। ਚਰਚਾਵਾਂ ਕਾਫੀ ਤੀਵਰਤਾ ਦੇ ਨਾਲ ਵੱਧਦੀਆਂ ਜਾ ਰਹੀਆਂ ਨੇ ਔਰ ਆਮ ਆਦਮੀ ਪਾਰਟੀ ਦੇ ਜਲੰਧਰ ਤੋਂ ਵਿਧਾਇਕ ਰਮਨ ਅਰੋੜਾ ਦੇ ਖਿਲਾਫ ਚਾਰਜ ਸ਼ੀਟ ਦਾਖਲ ਕਰ ਦਿੱਤੀ ਗਈ ਹੈ। ਇੱਕ ਵੱਡੇ ਨੈਕਸਸ ਦਾ ਪਰਦਾਫਾਸ਼ ਔਰ ਇਸ ਪੂਰੇ ਮਾਮਲੇ ਨੂੰ ਲੈ ਕੇ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।